ਨਮਸਤੇ, ਸਤਿ ਸ਼੍ਰੀ ਅਕਾਲ ਮੇਰੇ ਦੋਸਤੋ। ਤਾਂ ਕਿਵੇਂ ਤੁਸੀਂ ਸਾਰੇ? ਤਾਂ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿ ਮੈਂ ਕਿਵੇਂ ਰੈਡੀ ਹੋਈ ਸੀਗੀ ਤੀਆਂ ਲਈ। ਤਾਂ ਸਾਡੇ ਪੰਜਾਬ ਦੇ ਵਿੱਚ ਲੱਗਦੀਆਂ ਨੇ ਤੀਆਂ, ਜਿਹਦੇ ਵਿੱਚ ਕੀ ਹੁੰਦਾ, ਕੁੜੀਆਂ ਮਿਲ ਕੇ ਇੰਜੋਏ ਕਰਦੀਆਂ ਨੇ, ਨੱਚਦੀਆਂ ਟੱਪਦੀਆਂ ਨੇ ਤੇ ਆਪਣਾ ਆਰਾਮ ਨਾਲ ਬਸ ਇੰਜੋਏ ਕਰਦੀਆਂ ਨੇ। ਤਾਂ ਸਾਡੇ ਵੀ ਇੱਥੇ ਪ੍ਰੋਗਰਾਮ ਹੋਇਆ ਸੀਗਾ ਤੀਆਂ ਦਾ, ਤਾਂ ਉੱਥੇ ਮੈਂ ਵੀ ਗਈ ਸੀਗੀ। ਤਾਂ ਮੈਂ ਹੁਣ ਤੁਹਾਨੂੰ ਦੱਸੂੰਗੀ ਕਿ ਮੈਂ ਕਿਵੇਂ ਰੈਡੀ ਹੋਈ ਸੀਗੀ। ਸਾਰੇ ਆਪਣੇ ਪੰਜਾਬ ਦੀ ਜੁਐਲਰੀ ਮੈਂ ਤੁਹਾਨੂੰ ਦਿਖਾਉਂਗੀ। ਤੇ ਮੇਰੇ ਮੰਮਾ ਨੇ ਮੈਨੂੰ ਇੰਨਾ ਸੋਹਣਾ ਰੈਡੀ ਕੀਤਾ ਕਿ ਮੈਨੂੰ ਟਰੋਫੀ ਵੀ ਮਿਲੀ ਸੀਗੀ। ਦੇਖੋ ਤੁਸੀਂ, ਮੈਨੂੰ ਟਰੋਫੀ ਮਿਲੀ ਸੀਗੀ for being T Teej girl. So ਚਲੋ ਮੈਂ ਤੁਹਾਨੂੰ ਦਿਖਾਨੀ। ਤਾਂ ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ। ਤੇ ਇਹਦੇ 'ਚ ਹੁਣ ਮੈਂ ਤੁਹਾਨੂੰ ਜੋ ਵੀ ਜੁਐਲਰੀ ਦਿਖਾਉਂਗੀ, ਉਹਨੂੰ ਆਪਾਂ ਪਾ ਕੇ ਬਹੁਤ ਸੋਹਣੇ ਤਰੀਕੇ ਨਾਲ ਪੰਜਾਬਣ ਬਣ ਸਕਦੇ ਹਾਂ। ਪੁਰਾਣੇ ਜ਼ਮਾਨੇ ਦੇ ਵਿੱਚ ਲੇਡੀਜ਼ ਇਹਨਾਂ ਨੂੰ ਹੀ ਪਾ ਕੇ ਪੰਜਾਬਣ ਬਣਦੀਆਂ ਹੁੰਦੀਆਂ ਸੀਗੀਆਂ ਅਤੇ ਬਹੁਤ ਸੋਹਣੀਆਂ ਸੋਹਣੀਆਂ ਰੈਡੀ ਹੁੰਦੀਆਂ ਸੀਗੀਆਂ। ਇਹ ਜਿੰਨੀ ਵੀ ਜੁਐਲਰੀਜ਼ ਨੇ, ਇਹ ਪੁਰਾਣੇ ਜ਼ਮਾਨੇ ਦੀਆਂ ਨੇ। ਅਤੇ ਹੁਣ ਜਿਵੇਂ ਆਪਾਂ ਮਾਡਰਨ ਟਾਈਮ ਚੱਲ ਰਿਹਾ ਵਾ, ਅਤੇ ਹੌਲੀ ਹੌਲੀ ਡਿਫਰੈਂਟ ਡਿਫਰੈਂਟ ਹੋ ਹੋ ਕੇ ਹੁਣ ਆਪਣੇ ਕੋਲ ਕੁਝ ਇਸ ਤਰੀਕੇ ਦੀਆਂ ਨੇ। ਹਰ ਇੱਕ ਏਰੀਆ ਦੀ ਆਪਣੀ ਡਿਫਰੈਂਟ ਜੁਐਲਰੀ ਹੁੰਦੀ ਆ। ਜਿਵੇਂ ਹੁਣ ਆਪਣੇ ਪੰਜਾਬ ਦੀ ਇਹ ਜੁਐਲਰੀ ਆ। ਹਰ ਇੱਕ ਸਟੇਟ ਦਾ ਡਿਫਰੈਂਟ ਕਲਚਰ ਹੁੰਦਾ ਅਤੇ ਉਸ ਹਿਸਾਬ ਦੀ ਜੁਐਲਰੀ ਹੁੰਦੀ ਆ। ਅਤੇ ਇਹ ਪੰਜਾਬ ਦਾ ਕਲਚਰ ਅਤੇ ਪੰਜਾਬ ਦੀ ਜੁਐਲਰੀ ਆ। ਤਾਂ ਜਿਵੇਂ ਹੁਣ ਮੈਂ ਤੁਹਾਨੂੰ ਦਿਖਾਈ, ਇਹ ਗਲੇ ਦੇ ਵਿੱਚ ਪਾਉਣ ਵਾਲੀਆਂ ਸੀਗੀਆਂ ਆਪਣੀ ਤਵੀਤੜੀਆਂ। ਅਤੇ ਜੋ ਹੁਣ ਮੈਂ ਤੁਹਾਨੂੰ ਦਿਖਾਈ ਆ, ਇਹ ਹੈਗੀ ਆਪਣੇ ਕੋਲ ਸੱਗੀ ਫੁੱਲ। ਜੋ ਸੈਂਟਰ ਵਾਲਾ ਵਾ, ਉਹ ਹੈਗਾ ਆਪਣੇ ਕੋਲ ਸੱਗੀ, ਅਤੇ ਜਿਹੜੇ ਸਾਈਡ 'ਤੇ ਦੋ ਛੋਟੇ ਛੋਟੇ ਜਿਹੇ ਨੇ, ਉਹ ਹੁੰਦੇ ਨੇ ਫੁੱਲ। ਦੋਨਾਂ ਨੂੰ ਮਿਲਾ ਕੇ ਸੱਗੀ ਫੁੱਲ। ਅਤੇ ਇਹ ਹੁਣ ਹੈਗੀ ਆਪਣੇ ਕੋਲ ਪਰਾਂਦੀਆਂ। ਇਹ ਆਪਾਂ ਬਾਲਾਂ ਦੇ ਵਿੱਚ ਪਾਉਂਦੇ ਹਾਂ, ਜਿਹਨੇ ਆਪਣੇ ਵਾਲ ਹੋਰ ਜ਼ਿਆਦਾ ਲੰਬੇ ਹੋ ਜਾਂਦੇ ਨੇ। ਅਤੇ ਇਹ ਕੰਨਾਂ ਦੇ ਵਿੱਚ ਪਾਉਣ ਨੂੰ ਇਹਨਾਂ ਨੂੰ ਕਹਿੰਦੇ ਹਾਂ ਆਪਾਂ ਪੀਪਲ ਪੱਤੀਆਂ। ਅਤੇ ਇਹ ਜੋ ਦਿਖਾਇਆ ਆਪਾਂ ਹੱਥਾਂ 'ਚ ਪਾਉਂਦੇ ਹਾਂ, ਇਹਨਾਂ ਨੂੰ ਕੜੇ ਹੁੰਦੇ ਨੇ। ਵੈਸੇ ਤਾਂ ਮੇਨਲੀ ਚੂੜੀਆਂ ਹੀ ਪਾਈ ਜਾਂਦੀਆਂ ਨੇ, ਬਟ ਹੋਰ ਵੀ ਡਿਫਰੈਂਟ ਸਟਾਈਲ ਦੇ ਹੁੰਦੇ ਨੇ, ਆਪਾਂ ਹੱਥਾਂ 'ਚ ਪਾ ਸਕਦੇ ਹਾਂ ਕੜੇ ਵਗੈਰਾ। ਅਤੇ ਹੁਣ ਇਹ ਹੈਗੀ ਆਪਣੇ ਕੋਲ ਫੁਲਕਾਰੀ, ਜੋ ਆਪਾਂ ਉੱਤੇ ਲੈਂਦੇ ਹਾਂ ਆਪਣੇ। ਇਹ ਬਹੁਤ ਹੀ ਜ਼ਿਆਦਾ ਸੋਹਣੀ ਸੋਹਣੀਆਂ ਹੁੰਦੀਆਂ ਨੇ, ਡਿਫਰੈਂਟ ਡਿਫਰੈਂਟ ਤਰੀਕੇ ਦੀ ਹੁੰਦੀਆਂ ਨੇ ਫੁਲਕਾਰੀਆਂ, ਕੋਈ ਭਾਰੀ, ਕੋਈ ਹਲਕੀ। ਅਤੇ ਮੈਂ ਤਾਂ ਜ਼ਿਆਦਾਤਰ ਹਲਕੀ ਪਾਉਂਦੀ ਕਿਉਂਕਿ ਭਾਰੀ ਮੇਰੇ ਤੋਂ ਨਹੀਂ ਲਿੱਤੀ ਜਾਂਦੀ। ਅਤੇ ਇਹ ਨੇ ਚੁੰਨੀਆਂ। ਤਾਂ ਆਪਣੇ ਪੰਜਾਬੀ ਲੁੱਕ ਦੇ ਵਿੱਚ ਕੀ ਹੁੰਦਾ ਨਾ ਕਿ ਦੋ ਚੁੰਨੀਆਂ ਹੁੰਦੀਆਂ ਨੇ, ਜਿਹਨਾਂ ਨਾਲ ਕਿ ਆਪਾਂ ਹੋਰ ਜ਼ਿਆਦਾ ਸੋਹਣੇ ਲੱਗਦੇ ਹਾਂ। ਅਤੇ ਦੇਖੋ, ਟਿੱਕਾ ਵੀ ਹੁੰਦਾ ਵਾ ਅਤੇ ਹੁੰਦੀ ਆਪਣੇ ਕੋਲ ਗਲੇ 'ਚ ਪਾਉਣ ਲਈ ਆਪਣੇ ਕੋਲ ਆ ਵਾ। ਅਤੇ ਮੰਮਾ ਨੇ ਮੈਨੂੰ ਬਹੁਤ ਸੋਹਣਾ ਰੈਡੀ ਕੀਤਾ ਸੀਗਾ। ਵੈਸੇ ਮੈਨੂੰ ਲੱਗ ਰਿਹਾ ਸੀ ਮੇਰੇ ਨਹੀਂ ਇੰਨੀ ਸੋਹਣੀ ਲੱਗੂਗੀ, ਬਟ ਮੈਂ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਸੀਗੀ। ਮੰਮਾ ਨੇ ਬਹੁਤ ਸੋਹਣਾ ਰੈਡੀ ਕੀਤਾ ਸੀਗਾ, ਜਿਹਦੇ ਕਰਕੇ ਮੈਨੂੰ ਪ੍ਰਾਈਜ਼ ਵੀ ਮਿਲਿਆ ਅਤੇ ਮੈਂ ਬਹੁਤ ਜ਼ਿਆਦਾ ਖੁਸ਼ ਸੀਗੀ। ਤਾਂ ਇਹ ਸਾਰੀ ਦੀ ਸਾਰੀ ਜੁਐਲਰੀ ਆ ਜੋ ਮੈਂ ਪਾਈ ਸੀਗੀ ਪੰਜਾਬਣ ਬਣਨ ਲਈ, ਜਿਹਦੇ ਨਾਲ ਮੇਰੀ ਲੁੱਕ ਬਹੁਤ ਜ਼ਿਆਦਾ ਸੋਹਣੀ ਆਈ ਸੀਗੀ। ਤਾਂ ਚਲੋ ਹੁਣ ਮੈਂ ਤੁਹਾਨੂੰ ਆਪਣੀ ਲੁੱਕ ਦਿਖਾਉਂਦੀ ਹਾਂ। ਤਾਂ ਇਹ ਸੀਗੀ ਫਾਈਨਲ ਲੁੱਕ। ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗੀ ਮੇਰੀ ਫਾਈਨਲ ਲੁੱਕ ਅਤੇ ਮੈਂ ਬਹੁਤ ਜ਼ਿਆਦਾ ਖੁਸ਼ ਸੀਗੀ, ਅਤੇ ਮੰਮਾ ਨੇ ਬਹੁਤ ਸੋਹਣਾ ਰੈਡੀ ਕੀਤਾ ਸੀਗਾ, ਜਿਹਦੇ ਕਰਕੇ ਮੈਨੂੰ ਪ੍ਰਾਈਜ਼ ਮਿਲਿਆ। ਅਤੇ ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ।